ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵੀਰ ਰੱਬ ਵਿਖਾਉਣ ਲੱਗਾ ਤੁਹਾਨੂੰ। ਬੜੇ ਚਿਰ ਦੇ ਲੱਭਦੇ ਫਿਰਦੇ ਆ ਲੋਕ ਰੱਬ। ਆ ਡੇਢ ਦੋ ਮਿੰਟ ਦੀ ਵੀਡੀਓ ਇਹਨੂੰ ਵੇਖੋ ਤੇ ਸ਼ੇਅਰ ਕਰੋ। ਰੱਬ ਵਿਖਾਉਣ ਲੱਗਾ ਤੁਹਾਨੂੰ, ਜਿਨ੍ਹਾਂ ਰੱਬ ਨਹੀਂ ਵੇਖਿਆ ਉਹ ਰੱਬ ਵੇਖ ਲੈਣ। ਮੈਂ ਰੱਬ ਵੇਖ ਲਿਆ ਵਾ। ਰੱਬ ਜੇ ਰੁੱਖ। ਆ ਵੇਖੋ, ਆ ਬੂਟੇ ਪਏ ਆ ਨਾ, ਇਹ ਰੱਬ ਜੋ। ਮੇਰਾ ਦਾਅਵਾ ਵਾ ਵੀ ਇਹ ਰੱਬ ਜੇ। ਇਹ ਸਾਡੀ ਗੰਦੀ ਹਵਾ ਖਾ ਕੇ ਸਾਨੂੰ ਆਕਸੀਜਨ ਦਿੰਦੇ ਆ। ਇਹਨਾਂ ਵਰਗਾ ਹੋਰ ਕੋਈ ਰੱਬ ਨਹੀਂ ਜੇ ਹੈਗਾ। ਇਹ ਸਾਨੂੰ ਪਾਣੀ ਧਰਤੀ ਚੋਂ ਗੰਦਾ ਚੁੱਕ ਕੇ ਸਾਫ਼ ਕਰਕੇ ਦਿੰਦੇ ਆ। ਇਹਨਾਂ ਵਰਗਾ ਹੋਰ ਕੋਈ ਰੱਬ ਨਹੀਂ ਜੋ ਹੈਗਾ। ਰੱਬ ਬਿਲਡਿੰਗਾਂ 'ਚ ਨਾ ਲੱਭੋ। ਰੱਬ ਜਦੋਂ ਧਰਤੀ ਹੋਂਦ 'ਚ ਆਈ ਹੈ, ਸਾਡੇ ਤੋਂ ਵੀ ਪਹਿਲੋਂ ਹੋਂਦ 'ਚ ਆਏ ਆ। ਪਹਿਲੋਂ ਇਹਨਾਂ ਨੂੰ ਪੈਦਾ ਕੀਤਾ ਰੱਬ ਨੇ ਤੇ ਫਿਰ ਸਾਨੂੰ ਪੈਦਾ ਕੀਤਾ, ਕਿਉਂਕਿ ਸਾਡੇ ਲਈ ਗੰਦਗੀ ਜਿਹੜੀ ਅਸੀਂ ਖਿਲਾਰਨ ਡਏ ਧਰਤੀ ਤੇ, ਉਹਨਾਂ ਲਈ ਸਫਾਈ ਦਾ ਪ੍ਰਬੰਧ ਪਹਿਲੋਂ ਇਹਨਾਂ ਦਾ ਕੀਤਾ ਵਾ। ਇਹ ਰੱਬ ਪੈਦਾ ਕੀਤੇ ਆ ਧਰਤੀ ਤੇ ਪਹਿਲੋਂ ਪਰਮਾਤਮਾ ਨੇ, ਤੇ ਫਿਰ ਸਾਨੂੰ ਪੈਦਾ ਕੀਤਾ ਵਾ। ਇਹ ਰੱਬ ਜੇ। ਜਿਹੜਾ ਇਹਨਾਂ ਨੂੰ ਵੱਢਦਾ ਵਾ, ਜਿਹੜਾ ਇਹਨਾਂ ਨੂੰ ਸਾੜਦਾ ਵਾ, ਉਹ ਰੱਬ ਨਾਲ ਦੁਸ਼ਮਣੀ ਜੇ। ਪਵਨ ਗੁਰੂ ਇੱਕੋ ਸ਼ਬਦ ਹੀ ਆ ਗੁਰਬਾਣੀ ਦਾ, ਵੀ ਹਵਾ ਸਾਡੀ ਗੁਰੂ ਆ। ਜੇ gurunanakdevji ਆਂਦੇ ਹਵਾ ਗੁਰੂ ਆ, ਤੇ ਅਸੀਂ ਕਿਹੜੇ ਗੁਰੂ ਨੂੰ ਲੱਭਦੇ ਫਿਰਦੇ ਆ? ਹਵਾ ਤੇ ਯਾਰ ਇਹ ਪੈਦਾ ਕਰਨ ਡਏ ਆ, ਇਹ ਆ ਨਾ ਗੁਰੂ। ਕਿਸੇ ਕੋਈ ਤਾਕਤ ਹੈਗੀ ਆ, ਕਿਸੇ ਧਰਮ ਮੰਦਰ ਤੋਂ ਇਹ ਤਾਕਤ ਹੈਗੀ ਆ ਵੀ ਆਕਸੀ ਜਿਹੜੀ ਸਾਡੀ ਗੰਦਗੀ ਕਾਰਬਨ ਖਾ ਕੇ ਤੇ ਸਾਨੂੰ ਆਕਸੀਜਨ ਬਣਾ ਦੇਣ? ਇਹਨਾਂ ਤੋਂ ਤਾਕਤ ਜੇ, ਇਹਨਾਂ ਤੋਂ ਵੱਡੀ ਤਾਕਤ ਕਿਸੇ ਕੋਲ ਨਹੀਂ ਜੇ। ਰੁੱਖ ਲਾਓ, ਜਿਹਨੇ ਆਪਣੀ ਜ਼ਿੰਦਗੀ 'ਚ ਰੁੱਖ ਨਹੀਂ ਲਾਇਆ ਉਹ ਧਰਤੀ ਤੇ ਬੋਝ ਆ। ਉਹ ਜਿੰਨੇ ਮਰਜ਼ੀ ਪਾਠ ਪੂਜਾ ਤੀਰਥ ਇਸ਼ਨਾਨ ਕਰ ਲੇ, ਜਿਹਨੇ ਆਪਣੀ ਜ਼ਿੰਦਗੀ ਵਿੱਚ ਰੁੱਖ ਨਹੀਂ ਲਾਇਆ ਉਹ ਧਰਤੀ ਤੇ ਬੋਝ ਜੇ, ਉਹਨੇ ਧਰਤੀ ਤੇ ਬੋਝ ਰਹਿਣਾ ਵਾ। ਜਿੰਨੇ ਮਰਜ਼ੀ ਉਹ ਪਰਉਪਕਾਰ ਕਰ ਲੇ। ਤੇ ਹੱਥ ਜੋੜ ਕੇ ਬੇਨਤੀ ਜੇ, ਮੈਂ ਇਕੱਲਾ ਨਹੀਂ ਜ਼ਿਆਦੇ ਲਾ ਸਕਦਾ, ਤੁਸੀਂ ਇੱਕ ਇੱਕ ਲਾਓਗੇ ਤੇ ਆਪਾਂ ਬਹੁਤ ਲਾ ਲੈਣੇ ਆ। ਤੇ ਜਾਗੋ, ਪਵਨ ਗੁਰੂ ਨੂੰ ਸਵਾਰੀਏ, ਫਿਰ ਪਵ- ਪਾਣੀ ਪਿਓ ਦੀ ਗੱਲ ਕਰਾਂਗੇ। ਪਹਿਲਾਂ ਪਵਨ ਗੁਰੂ ਹੋਊਗੀ, ਇਹਨੇ ਸਾਡੀ ਗੰਦਗੀ ਖਾਣੀ ਆ, ਇਹਨੇ ਸਾਡੇ ਲਈ ਪਾਣੀ ਸ਼ੁੱਧ ਕਰਨਾ, ਇਹਨੇ ਸਾਨੂੰ ਮੀਂਹ ਪਵਾ ਕੇ ਦੇਣੇ ਆ ਤੇ ਸਾਡੀ ਧਰਤੀ ਹਰੀ ਭਰੀ ਰਹੂਗੀ। ਅਠਤਾਲੀ ਟੈਂਪਰੇਚਰ ਹੋ ਜਾਣਾ ਜੇ, ਉਹ ਨਾ ਟੈਂਪਰੇਚਰ ਮੱਥਾ ਟੇਕਿਆ ਘਟਣਾ, ਨਾ ਪਾਠ ਕਰਿਆ, ਨਾ ਪੂਜਾ ਕਰਿਆ, ਨਾ ਨਮਾਜ਼ ਪੜ੍ਹਿਆ ਟੈਂਪਰੇਚਰ ਘਟਣਾ ਜੇ ਰੁੱਖਾਂ ਨਾਲ। ਇਹ ਰੱਬ ਜੇ, ਇਹਦੇ ਵੱਲ ਹੋ ਜੋ, ਧਿਆਨ ਕਰੋ। ਧੰਨਵਾਦ। ਚੰਗੀ ਗੱਲ ਅੱਗੇ ਤੇ।